ਤੈਨੂੰ ਜਮਾਂ ਫਰਕ ਪੈ ਗਿਆ ਬਣੇ ਹੈ?
ਹੋਰ ਮੈਂ ਤਾਂ ਲੱਤ ਚੀਜ਼ ਵਾਲੀ ਪੈਂਦੀ ਸੀ, ਮੈਂ ਤਾਂ ਕੰਮ ਨਹੀਂ ਹੁੰਦਾ ਸੀਗਾ।
ਹੂੰ, ਹੁਣ ਸਾਰਾ ਕੰਮ ਕਰ ਲੈਣੀ?
ਹੋਰ ਮੈਂ ਸਾਰਾ ਹੀ ਕਰਦੀ ਹਾਂ।
ਅੱਜ ਤਾਂ ਭੀੜ ਬਹੁਤ ਆ। ਉਹਦੇ ਬਸ ਫਾਟਕ ਟੱਪ ਗਈ, ਉਹ ਸੜਕਾਂ ਨਾਲ ਹੀ ਮੁੜ ਜਾਣਾ ਆਪਾਂ।
ਅੱਛਾ।
ਮੇਰੇ ਤਾਂ ਐ ਆ ਵੀ ਅੱਗੇ ਨਾਲ ਜਿਵੇਂ ਬੁਰਾ ਹਾਲ ਹੀ ਸੀਗਾ ਬਹੁਤ ਜ਼ਿਆਦਾ ਹੀ।
ਠੀਕ ਆ, ਹੁਣ ਜਾਣੀ ਫਰਕ ਆ?
ਬਹੁਤ ਜ਼ਿਆਦਾ ਫਰਕ ਪਿਆ ਮੈਨੂੰ।
ਬਾਹਲੀ ਮਾੜੀ ਕੀਤੀ ਯਾਰ ਤਾਂ ਮੰਮੀ ਨੇ।
ਮਾੜੀ ਕੀਤੀ ਇਹਨੇ ਨਾ।
ਹੋਰ?
ਮੈਂ ਕਾਕੇ ਨੂੰ ਸੱਦ ਲੈ, ਰਵਾ ਬਣਾ ਲੈ, ਮੈਂ ਕਿਹਾ ਚੜਾ ਦੇ ਕਿ ਮੈਂ ਕਿਹਾ ਜਾਨੂੰ ਜਵਾਕਾਂ ਨੇ ਉਦੋਂ ਪਹਿਲਾਂ ਆ ਜਾਣਾ।
ਕੱਲ ਮੈਨੂੰ ਦੱਸ ਦੀ ਕਿ ਭਾਈ ਆਪਾਂ ਕੱਲ ਨੂੰ ਜਾਣਾ।
ਤੇ ਕਾ ਫੇਰ ਫੇਰ ਵੀ ਤੇ ਜਵਾਕ ਚੜਾ ਕੇ ਹੀ ਜਾਣਾ ਸੀ, ਕੱਲ ਦੱਸ ਦਿੰਦੀ ਫੇਰ।
ਡੇਕਾਂ ਹੀ ਵੱਢ ਕੇ ਲੈ ਗਿਆ ਯਾਰ ਕੋਈ ਬੰਦਾ, ਦੱਸੋ ਕੀ ਕਰੂ ਹੁਣ? ਤਾਂ ਡੇਕਾਂ ਵੀ ਨਹੀਂ ਛੱਡਦੇ। ਲੈ ਦੋ ਤਾਂ ਆਹ ਅੱਗੇ ਨਹੀਂ ਚੱਲਿਓ, ਦੋ ਤੀਜੀ ਆ ਜਿਹੜੇ ਮੋਟੇ ਮੋਟੇ ਪਰੇ ਸੀ ਵਿਚਾਲਿਆਂ ਵਿਚਾਲਿਆਂ ਲੈ ਗਏ। ਹਾਂਜੀ, ਸੋ ਅੱਜ ਫੇਰ ਚੱਲਿਆਂ ਲੈ ਗਏ ਸੰਗਤਾਂ ਨੂੰ ਬਰਨਾਲੇ ਛੱਲੇ ਪਾਉਣ। ਕਿੱਧਰ ਖੜੀ ਆ ਭੈਣੇ?
ਹੁਣ ਲਾ ਦੇ।
ਹਾਂ, ਉਹ ਤਾਂ ਹੋ ਗਿਆ ਅੱਧਾ ਘੰਟਾ ਹੀ ਨੂੰ। ਇੱਧਰਲੇ ਪਾਸੇ ਖੜੀ, ਇੱਧਰ ਖੜੀ ਹੋਣੀ ਆ ਕਿਤੇ, ਫੋਨ ਲਾਉਣੇ ਆ। ਉਹ ਆ ਗਈ, ਆ ਗਈ, ਆ ਗਈ, ਆ ਗਈ। ਹੋਰ ਭੈਣੇ, ਅੱਜ ਤਾਂ ਨਿਰਨੇ ਕਾਲਜ ਹੀ ਤੁਰ ਪਈ ਹੈ।
ਭੈਣ ਭਰਾਵਾਂ ਨੇ ਖਾਧੀ ਨੀ।
ਚੱਲ ਕੋਈ ਨਾ, ਦੇਖਾਂਗੇ।
ਹੋਰ ਠੀਕ ਆ ਭੈਣੇ?
ਠੀਕ ਆ, ਹਾਂ।
ਵਧੀਆ ਵਧੀਆ।
ਦੋਨਾਂ ਨੇ ਨੀ ਖਾਧੀ ਭੈਣ ਭਰਾਵਾਂ ਨੇ। ਅੱਜ ਤਾਂ ਖਾ ਲਈ ਭਾਈ, ਆਪਾਂ ਤਾਂ ਖਾ ਕੇ ਰੱਜ ਪੁੱਜ ਕੇ ਤੁਰੇ।
ਫਿਰ ਮੈਂ ਤਾਂ ਸਾਢੇ ਸੱਤ ਤੋਂ
ਭੈਣੇ ਤਾਂ ਬਾਹਲੇ ਟਾਈਮ ਨਾਲ ਤੁਰੀ ਦੀ ਆ।
ਮੈਂ ਤਾਂ ਅੱਠ ਵਜੇ ਇੱਥੇ ਆ ਗਈ। ਹਾਂ, ਅੱਠ ਦਸ ਤੇ ਆ ਗਈ ਸੀ।
ਰੋਟੀ ਲਾ ਲਈ ਸੀ?
ਨਹੀਂ, ਮੈਂ ਤਾਂ ਭੋਲੀ ਨੂੰ ਗਈ ਸੀ।
ਅੱਛਾ ਅੱਛਾ, ਭੋਲੀ ਲਾ ਦੂਗੀ, ਹਾਂ।
ਦੋ ਦੋ ਤਿੰਨ ਲਾਉਂਦਾ ਅੱਜ ਨਾ ਅੱਜ ਨਾ ਉਹਦੇ ਵਾਂਗੂ ਕਰੀ ਜਾਈਂ ਜਿਵੇਂ ਉਦੋਂ ਲੈ ਗਿਆ ਸੀਗਾ। ਉਹਦਾ ਪਤਾ ਹੀ ਨਹੀਂ ਲੱਗਣਾ, ਉਹਨੇ ਚੀਚੀ ਚਾਂ ਘੁੱਟ ਕੇ ਜੇ ਪਾ ਦੇਣਾ ਚੱਲਾ।
ਆ ਤੁਸੀਂ ਵਿਸ਼ੂਆ ਪਾਈ ਫਿਰਦੇ ਨਾ।
ਆਹ ਦੁੱਖ ਨਹੀਂ ਲੱਗਦਾ।
ਇਹ ਤਾਂ ਇੰਨੀ ਚੱਲਦੀ ਆ ਨਾ, ਬਾਹਲਾ ਚੱਲਦੀ ਆ ਤਾਂ।
ਨਹੀਂ, ਕੰਮੇ- ਕੰਮੇ ਕੀ ਕਹਿੰਦੀ, ਦੁੱਖ ਲੱਗਿਆ ਕਿ ਨਹੀਂ ਬਣੇ? ਦੁੱਖ ਤਾਂ ਨਹੀਂ ਲੱਗਦਾ, ਉਹਦਾ ਤੈਨੂੰ ਪਤਾ ਹੀ ਨਹੀਂ ਲੱਗਣਾ। ਉਹਨੇ ਐਂ ਕਹਿਣਾ ਵੀ ਪਾਠ ਕਰਿਓ ਭਾਈ, ਅੱਧਾ ਘੰਟਾ ਜਾਂਦੇ ਹੋਏ ਸਿਮਰਨ ਕਰਿਓ, ਅੱਧਾ ਘੰਟਾ ਰੋਜ਼ ਸਿਮਰਨ ਕਰਨਾ।
ਇਹ ਤਾਂ ਡਰਦੀ ਹੈ ਤਾਂ ਅੱਗੇ ਗਈਆਂ ਸਭੋ ਤੇ ਇਹ।
ਇਹਦਾ
ਭੈਣੇ, ਇਹ ਤਾਂ ਕਹਿੰਦੀ ਅੰਮਾ ਨੂੰ ਕਹਿੰਦੀ ਤੂੰ ਹੀ ਕਰਾ ਲਾ, ਮੈਂ ਨਹੀਂ।
ਉਹ ਮਾੜਾ ਜਿਹਾ ਹੱਥ ਲਾਇਆ ਕਰੇ ਤਾਂ ਐ ਇਕੱਠੀ ਹੋ ਜਾਇਆ ਕਰੇ। ਇਹ ਤਾਂ ਐ ਬਸ ਛੱਲੇ ਫੜਾ ਦੇਣੇ ਆ, ਇਹਨੂੰ ਦੱਸਦੀ ਵੀ ਕੀ ਕੀ ਦੁਖਦਾ, ਉਹਦੇ ਹਿਸਾਬ ਨਾਲ ਇਹ ਢੇਰੀਆਂ ਜਿਹੀਆਂ ਲਾਈਆਂ ਉਹਦੀਆਂ, ਜਿਹੜੇ ਹਿਸਾਬ ਨਾਲ ਉਹਨੇ ਉਹਨੂੰ ਦੱਸ ਦਿਓ ਵੀ ਕੀ ਕੀ ਦੁਖਦਾ ਵਾ। ਜੇ ਇਕੱਲੇ ਗੋਡੇ ਜਾਂ ਕੋ ਜੋੜ ਜੋੜ ਦੁਖਦੇ ਆ, ਫਿਰ ਉਹਨੇ ਉਹੋ ਜਿਹਾ ਛੱਲਾ ਚੱਕ ਕੇ ਪਾ ਦੇਣਾ।
ਅੱਛਾ ਅੱਛਾ, ਅਲੱਗ ਅਲੱਗ।
ਅਲੱਗ ਅਲੱਗ, ਹਾਂ, ਇਹ ਉਹਦੇ ਟੇਬਲ ਜਿਹਦੇ ਉੱਤੇ ਰੱਖੇ ਹੋਏ ਆ।
ਅੱਛਾ।
ਉੱਥੋਂ ਚੱਕ ਚੱਕ ਉਹਨੇ ਪਾ ਦੇਣੇ ਆ। ਫਾਟਕ ਲੱਗੇ ਹੋਏ ਆ ਜੀ।
ਹੁਣ ਲੱਗ ਗਏ।
ਉਹਦੇ ਬਸ ਫਾਟਕ ਟੱਪ ਗਈ, ਉਹ ਸੜਕਾਂ ਨਾਲ ਹੀ ਮੁੜ ਜਾਣਾ ਆਪਾਂ।
ਅੱਛਾ।
ਹਾਂ, ਉਹ ਡੈਰੀ ਵਾਲਾ ਸਿੱਧੂ ਮਿਲਕ ਡੈਰੀ ਨਿਸ਼ਾਨੀ ਆ।
ਨਹੀਂ, ਗੱਲ ਠੀਕ ਹੈ, ਮਾੜਾ ਕੰਮ ਹੀ ਆ।
ਠੀਕ ਗੱਲ ਆ।
ਜੇ ਨਹੀਂ ਜਾਣੀ ਜਾਣ ਚੱਕ ਸ਼ਹੀਦਣੇ ਆ ਜੇ ਟ੍ਰੇਨ ਫੇਰ।
ਹੂੰ, ਫਿਰ ਥੱਲੇ ਆ ਜਾਣਗੇ।
ਵੱਡੇ ਜਾਣਗੇ ਸਾਰੇ।
ਅੱਛਾ।
ਚਲੋ ਚਲੋ ਉਹ ਇਧਰੋਂ ਮੁੜ ਜਾਣਾ ਬਸ, ਫਾਟਕ ਟੱਪ ਕੇ ਉਹਦੇ ਨਾਲ ਹੀ ਮੁੜ ਜਾਣਾ, ਸਿੱਧੇ ਨਹੀਂ ਜਾਣਾ। ਉਹ ਉਹਦੇ ਸਾਹਮਣੇ ਜੰਤ ਵਾਲੇ
ਹੈਂ।
ਸਾਹਮਣੇ ਹੀ ਆ ਉਹਨਾਂ ਦੀ ਦੁਕਾਨ। ਹੁਣ ਹੁਣ ਤਾਂ ਇਕੱਠ ਵਾਹਵਾ ਹੋਣ ਲੱਗ ਗਿਆ, ਆਟੋ ਊਟੋ ਵਾਲੇ ਆਉਣ ਲੱਗ ਗਏ ਕਿੰਨੇ।
ਹਾਂ, ਪੁੱਛ ਕੇ ਅਗਲਾ ਹੁਣ ਗਾਂਹ ਦੀ ਗਾਂਹ ਦੱਸੀ ਜਾਂਦਾ, ਗਾਂਹ ਦੀ ਗਾਂਹ ਫਿਰ ਅਗਲੇ ਆਈ ਜਾਂਦੇ ਆ। ਉਹਦੇ ਆਟੋ ਹੀ ਖੜੇ ਆ ਬਹੁਤ।
ਹੂੰ ਉਹ ਉਹਦੇ ਉਹਨਾਂ ਦਾ ਜਾਣਾ, ਉਹਨਾਂ ਦਾ ਇਕੱਠ ਅੱਜ ਊਂ ਵੀ ਵਾਹਵਾ ਅੱਜ ਵਾ।
ਹੂੰ, ਅੱਜ ਵੱਧ ਹੋ।
ਉਹਦੇ ਆਟੋ ਦੇਖ ਕਿਵੇਂ ਖੜਿਆ ਲਾਈਨ ਲਾਈ।
ਹੂੰ।
ਉਹਦੇ ਵੀ ਅੱਜ ਤਾਂ ਭੀੜ, ਅੱਜ ਤਾਂ ਭੀੜ ਬਹੁਤ ਆ।
ਲੈ।
ਇਹਨੇ ਤੂਰ ਤਾਂ ਮਿੰਟੋ ਮਿੰਟ ਹੀ ਦੇਣੇ ਆ, ਬਾਹਲਾ ਟਾਈਮ ਨਹੀਂ ਲਾਉਣਾ।
ਹੂੰ।
ਇਹ ਮਿੰਟੋ ਮਿੰਟ ਹੀ ਲੰਘਾ ਦੇਣੀਆਂ ਬੁੜੀਆਂ। ਉਦਣ ਇੰਨਾ ਇਕੱਠ ਨਹੀਂ ਜਿੱਦਣ ਅਸੀਂ ਆਏ ਆ। ਅੱਛਾ, ਹੌਲੀ ਹਾਂ, ਜਿਵੇਂ ਜਿਵੇਂ ਫਰਕ ਪਈ ਜਾਂਦਾ ਕਿਸੇ ਨੂੰ।
ਆਹੋ, ਫਿਰ ਉਹ ਦੁਕਾਨ ਦੀ ਗਾਂਹ ਦੱਸੀ ਜਾਂਦੇ ਆ। ਹਾਂ, ਫਿਰ ਵਧੀ ਜਾਂਦਾ ਕੰਮ।
ਹੂੰ ਤੁਸੀਂ ਚਲੋ ਉੱਤਰ ਕੇ, ਮੈਂ ਆ ਗਿਆ, ਗੱਡੀ ਲਾਇਆ ਮੈਂ। ਚਲੋ ਵਾਕਈ ਵੀ ਅੱਜ ਤਾਂ ਬਹੁਤ ਭੀੜ ਆ, ਭੀੜ ਹੋਣ ਲੱਗ ਗਈ ਬਾਈ ਦੇ ਪੂਰੀ। ਇੱਧਰ ਦੀ ਲਾਈਨ 'ਚ ਲੱਗ, ਇੱਧਰ ਲੱਗੀ ਵੀ ਆ ਲਾਈਨ।
ਮੂਹਰੇ ਲੱਗ ਗਈ ਉਹ ਤਾਂ।
ਛੱਲੇ ਛੱਲੇ ਕਰਦੇ ਆਂ, ਪਵਾ ਲਿਆਂਦੇ ਛੱਲੇ। ਹੁਣ ਦੇਖਦੇ ਆ ਕਿ ਕਿਹਨੂੰ ਕਿਹਨੂੰ ਫਰਕ ਪੈਂਦਾ, ਤੇ ਜਾ ਕੇ ਹੁਣ ਆਪਾਂ ਰਿਵਿਊ ਵੀ ਲੈਣੇ ਆ ਜਿਨ੍ਹਾਂ ਦੇ ਉਦਣ ਪਵਾ ਕੇ ਲੈ ਕੇ ਗਏ ਸੀ ਵੀ ਫਰਕ ਆ ਕਿਵੇਂ ਆ। ਕੰਮੇ ਭੈਣੇ ਨੂੰ ਪੁੱਛ ਕੇ ਆਵਾਂਗੇ, ਭਾਬੀ ਉਹਨਾਂ ਨੂੰ ਪੁੱਛਾਂਗੇ ਨਾਲ ਆਈਆਂ ਜਿਹੜੀਆਂ, ਹੁਣ ਨਾਲ ਉਹ ਵੀ ਵੀਡੀਓ ਪਾਵਾਂਗੇ ਵੀ ਕਿਹਨੂੰ ਕਿਹਨੂੰ ਫਰਕ ਵੀ ਪਿਆ। ਲੈ ਆਹ ਤਾਂ ਭੈਣੇ ਦਾ ਸੌਦਾ ਮਾਰ ਲੱਗੀ ਭੱਠੀ ਦਾ। ਉਹ ਭੱਠੀ ਲੈਣ ਲੱਗੀ। ਇਹ ਨਹੀਂ, ਇਹ ਤਾਂ ਗੈਸ ਵਾਲੀ ਲੈ ਕੇ ਜਾਊ ਭੱਠੀ ਅੱਜ, ਇਹ ਨਹੀਂ ਛੱਡਦੀ। ਲੈ ਬਈ ਰੇਟ ਰੂਟ ਲੱਗ ਹੀ ਲੱਗਦਾ ਮੈਨੂੰ ਬਣਾਉਣ।
ਵਾਹਿਗੁਰੂ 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 ਜੀ।
ਅੱਧਾ ਘੰਟਾ ਕਰੋ ਜਾਪ ਸਾਰੇ ਹੁਣ। ਵਾਹਿਗੁਰੂ ਵਾਹਿਗੁਰੂ ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ। ਵਾਹ। ਡੈਡੀ ਨੇ ਤਾਂ ਅੱਜ ਪੂਰੀ ਝੁੱਟੀ ਲਾਈ, ਮੈਨੂੰ ਲੱਗਦਾ ਫੋਨ ਤੇ ਹੀ ਆ ਡੈਡੀ ਤਾਂ ਉਦੋਂ ਦਾ।
ਮੰਮੀ, ਮੇਰਾ ਤਾਂ ਨਾ ਇਹਦੇ ਵਿੱਚੋਂ ਹੀ ਆ ਜਾਣਾ ਦੋ ਹਜ਼ਾਰ।
ਕੀ ਦੇਖੀ ਜਾਂਦਾ ਡੈਡੀ?
ਇਹਦੇ ਚੋਂ ਵੀ ਪੈਸੇ ਬਚਾ ਕੇ ਨਾ ਮੈਂ ਤੁਹਾਨੂੰ ਆ ਫੜਾਉਂਗੀ, ਤੁਸੀਂ ਰੱਖ ਲਿਓ, ਠੀਕ ਆ?
ਲੈ ਹੂੰ
ਉਹਨੂੰ ਕਿਹੜਾ ਇੱਕ ਦਿਨ ਪਹਿਲਾਂ ਦੱਸਿਆ ਸੀ।
ਨਹੀਂ ਮਾਸੜੀ, ਬੋਲ।
ਮੈਂ ਬਾਹਰ ਇੱਥੇ ਖੜੀ ਨਾ, ਮੈਂ ਤਾਂ ਕੀਤੀ ਉਦੋਂ ਨੂੰ ਆ ਜਾਏਗੀ।
ਆਲਾ ਆਲਾ, ਹਾਂ ਫੇਰ ਲੈ ਕੇ ਨਹੀਂ ਗਈ ਅੱਜ ਵੀ,
ਹਾਂ, ਦੇਖ ਲੈ, ਲੈ ਕੇ ਨਹੀਂ ਗਈ।
ਲੈ ਕੇ ਲੈ ਕੇ ਕੀ ਜਾਣਾ ਇਹਨੇ, ਮਿੰਨਤਾਂ ਕੀਤੀਆਂ ਖੜੇ ਨੂੰ।
ਅੱਜ ਵੀ ਨਹੀਂ ਲੈ ਕੇ ਗਈ।
ਇੰਦਰ ਜੀ ਮੈਨੂੰ ਇੱਕ ਦਿਨ ਪਹਿਲਾਂ ਦੱਸਣਾ ਚਾਹੀਦਾ ਕਿ ਹਾਂ ਬਈ ਜਾਣਾ।
ਹਾਂ ਹਾਂ, ਸਹੀ ਗੱਲ ਆ।
ਨਹੀਂ, ਮੈਂ ਤੈਨੂੰ ਕਿਹਾ ਨਹੀਂ ਸੀ ਵੀ ਰੱਜੀ ਅੱਜ ਕਾਕਾ ਗਵਾਹ ਬੈਠਾ ਹਜੇ ਤਾਂ।
ਹੂੰ। ਉਹ ਤਾਂ ਚੱਲ ਬੈਠਾ ਵਾ, ਤੂੰ ਮੈਨੂੰ
ਹਾਂ
ਹਾਂ,
ਕੱਲ ਦੱਸਦੀ ਕਿ ਆਪਾਂ ਜਾਣਾ।
ਕੱਲ ਕੀ ਅੱਜ ਕੱਲ ਇਹਦਾ ਜਾਣ ਵਾਲੇ ਦਾ ਵੀ ਪਤਾ ਲੱਗੇ ਨਾ ਵੀ ਜਾਣਾ ਕਿ ਨਹੀਂ ਜਾਣਾ।
ਹਾਂ, ਜਾਣਾ ਹੀ ਸੀ ਉਹ ਤਾਂ, ਉਵੇਂ ਨਹੀਂ ਤੈਨੂੰ ਦੱਸਿਆ ਨਹੀਂ ਓਏ।
ਹਾਂ, ਦੇਖ ਲਾ, ਉਹ ਕਹਿੰਦਾ ਜਾਣਾ ਸੀ।
ਤੇ ਕੱਲ ਕੀ ਅੱਜ ਚ ਕੀ ਹੋ ਗਿਆ? ਅੱਜ ਕੀ ਬਿੱਲੀ ਛੱਕ ਮਾਰ ਗਈ?
ਹਾਏ ਹਾਏ, ਬਾਲੀ
ਲੈ ਫੇਰ ਤੈਨੂੰ ਪ- ਬਾਅਦ ਤੇ ਉਧਰ ਮੈਂ ਜਵਾਕ ਚੜਾਉਣੀ ਆ।
ਨਾ
ਬਾਲੀ ਮਾੜੀ ਕੀਤੀ ਇਹ ਤਾਂ,
ਆ ਤੂੰ ਬੋਲ ਮਾਸੜ ਜੀ।
ਆਹੋ, ਗੱਲ ਠੀਕ ਆ।
ਇਹ ਤਾਂ ਬਾਲੀ ਮਾੜੀ ਬਾਲੀ ਮਾੜੀ ਕੀਤੀ ਯਾਰ ਤਾਂ ਮੰਮੀ ਨੇ।
ਹਾਂ, ਮੈਨੂੰ ਇਹ ਲੈ ਕੇ ਨਹੀਂ ਗਈ।
ਮਾੜੀ ਕੀਤੀ ਇਹਨੇ ਨਾ। ਮੈਂ ਉੱਥੇ ਕਾਕੇ ਨੂੰ ਸੱਦ ਲਾ, ਗਵਾਹ ਬਣਾ ਲਾ ਇਹਨੂੰ।
ਹੋਰ
ਦੇਖ ਲੈ, ਕਾਕਾ ਕਾਕਾ ਕਰੀ ਜਾਂਦੀ ਆ।
ਮੈਂ ਜਵਾਕ ਛੱਡ ਦੇ, ਜਵਾਕ ਚੜਾ ਦੇ ਤੇ ਮੈਂ ਕਿਹਾ ਜਾਨੂੰ ਜਵਾਕਾਂ ਨੇ ਉਦੋਂ ਪਹਿਲਾਂ ਆ ਜਾਣਾ। ਆ ਤਾਂ ਆ ਗਏ ਸੀਗੇ ਗਿਆਰਾਂ ਤੋਂ ਵੀ ਪਹਿਲਾਂ, ਪੌਣੇ ਗਿਆਰਾਂ ਆ ਗਏ ਸੀ।
ਨਹੀਂ, ਇੱਕ ਵਾਰੀ ਵੀ ਨੀ ਨਾ ਨਾ ਹੀ ਨਹੀਂ ਲਿਆ ਤੇਰੇ ਕੋਲ ਭੈਣੇ।
ਆ ਮੈਨੂੰ ਵੀ ਨਹੀਂ ਦੱਸਿਆ ਹੀ ਨਹੀਂ ਮੈਨੂੰ ਕੱਲ।
ਲੈ ਛੱਲਾ ਪਵਾ ਕੇ ਲੈ ਕੇ ਆਉਣਾ ਸੀ ਭੈਣ।
ਮੈਂ ਤਾਂ ਦੱਸਿਆ ਅੱਜ।
ਅੱਜ ਦੱਸਿਆ।
ਆਹ ਦੇ ਇਹਦੇ ਵਾਲੀ ਲਾਲਾ ਪਾਈ ਫਿਰਦੀ ਆ ਦੋ, ਉਹਦੇ ਦੋ ਪਾਉਂਦਾ ਛੱਲੇ ਉਹ।
ਇੱਕ ਇੱਕ ਪਾ ਲਈਏ ਅਸੀਂ।
ਹਾਂ ਨਹੀਂ, ਦੱਸਣਾ ਤਾਂ ਚਾਹੀਦਾ ਜੀ ਵੀ ਆ ਤਾਂ ਫਿਰ।
ਰੋਗ ਤਾਂ ਇੱਕ ਇੱਕ ਬੱਕਰੀ ਨੂੰ ਰੋਗ, ਇੱਕ ਉਹ ਬਠੋਰਿਆਂ ਨੂੰ ਵੀ ਨਾਲ ਹੀ ਰੋਗ ਉਹੀ।
ਉਹ ਹੁਣ ਗੱਲ ਬਦਲ ਗਈ, ਦੇਖਿਆ, ਗੱਲ ਬਦਲ ਗਈ ਬੈਂਦੇ ਹੀ।
ਫਿਰ ਤੇਰੇ ਹਾਂ ਦੇਖ ਲੈ।
ਮੈਂ ਇਹਨੂੰ ਮਿੰਨਤਾਂ ਕੀਤੀਆਂ, ਇਹਦਾ ਕਾਕਾ ਗਵਾਹ ਬੈਠਾ,
ਹੂੰ
ਨਹੀਂ ਕਾ ਮਾਸੜ ਮਿੰਟ ਬਾਅਦ ਕਾਕਾ ਕਾਕਾ ਕਰੀ, ਕੱਲ ਮੈਨੂੰ ਦੱਸਦੀ ਇਹ ਕਿ ਭਾਈ ਆਪਾਂ ਕੱਲ ਨੂੰ ਜਾਣਾ।
ਪੁੱਛ ਲਾ ਨਾ। ਤੇ ਕਾ ਫੇਰ ਫੇਰ ਵੀ ਤੇ ਜਵਾਕ ਚੜਾ ਕੇ ਹੀ ਜਾਣਾ ਸੀ, ਕੱਲ ਦੱਸ ਦਿੰਦੀ ਫੇਰ ਵੀ ਜਾ।
ਫਿਰ ਬਾਅਦ 'ਚ ਮੈਂ ਕੰਮ ਨਾਲ ਹੀ ਨਿਬੇੜ ਦੇਣਾ ਫਟਾਫਟ ਸਾਰਾ ਕੁਛ ਕਰ ਲੈਣਾ।
ਨਾ, ਕੰਮ ਤਾਂ ਤੇਰੇ ਸੀਗਾ ਨਾ, ਇੱਥੇ ਭਾਈ ਕੇ ਲੰਗਰ ਪਕਾਉਣਾ ਸੀ ਜਿਹੜਾ ਤੇ ਕੰਮ ਸੀਗਾ। ਦੋ ਡਿੱਬਰੇ ਹੁੰਦੇ ਤੇ ਭੋਰਾ ਗੱਠ ਕੇ ਥਾਂ ਸੰਭਰਨ ਵਾਲਾ।
ਹਾਂ,
ਨਹੀਂ, ਸੌ ਸੁੰਬਰ ਦੀ ਗੱਲ ਨਹੀਂ ਹੈਗੀ, ਫਿਰ ਆਇਆ ਨਾ ਰੋਟੀ ਰੋਟੀ ਉਹਨਾਂ ਨੂੰ ਪਕਾਉਣੀ ਖਵਾਉਣੀ ਹਨਾ।
ਗੱਲਾਂ ਕੀ ਕਰਦੀ ਆ ਨਾ।
ਤੇ ਇਹਦਾ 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 ਸੰਭਰ ਕੇ ਗਏ ਨਹੀਂ।
ਮੈਂ ਤਾਂ ਆਪਣੀ ਰੋਟੀ ਖਾ ਕੇ ਗਿਆ,
ਮੈਂ ਤਾਂ ਕੁਝ ਨਹੀਂ ਕਰਕੇ ਗਈ, ਪੁੱਛ ਲਾ ਸਾਰਾ। ਮੈਂ ਤਾਂ ਉਵੇਂ ਛੱਡ ਗਈ
ਆ ਕੇ ਕੀਤਾ।
ਆ ਕੀ ਕੀਤਾ?
ਕੱਲ ਨੂੰ ਕਰੂ ਹੁਣ ਬਸ, ਹੁਣ ਕੱਲ ਤੇ ਗਈ ਗੱਲ।
ਆ, ਆ ਕੇ ਪੈ ਗਈ।
ਲੈ ਲੈ ਚੱਲ।
ਨਾ, ਮੈਂ ਮਸਾਲਾ ਨਾ ਮਚਾ ਕੇ ਬਹਿ ਜਾ।
ਚੱਲ ਕਰਾਂ ਚੱਲ ਗਏ।
ਟਾਈਮ ਲੱਗਦਾ।
ਭਾਵੇਂ ਫਰਕ ਆ ਹੁਣ ਤੈਨੂੰ, ਉਦਣ ਆਪਾਂ ਗਏ ਸੀਗੇ,
ਹਾਂ, ਅੱਗੇ ਨਾਲੋਂ ਮੈਨੂੰ ਤਾਂ ਬਹੁਤ ਫਰਕ ਆ।
ਫਰਕ ਆ, ਹੁੰਦਾ ਕੰਮ ਕੁਮ ਹੁਣ?
ਹਾਂ। ਹਾਂ, ਅੱਗੇ ਨਾਲੋਂ ਤਾਂ ਕੀ ਬਹੁਤ ਆ, ਹੁਣ ਤਾਂ ਮੈਨੂੰ ਤੁਰ ਫਿਰ ਲੈਣੀ ਵਧੀਆ।
ਠੀਕ ਆ।
ਨਹੀਂ, ਮੈਂ ਤਾਂ ਬਹਿ ਹੀ ਨਹੀਂ ਸਕਦੀ ਸੀ ਬੈਂਚ ਤੇ ਨਾ ਕੋਈ।
ਹਾਂ, ਉਹ ਅੱਜ ਅਸੀਂ ਲੈ ਕੇ ਗਏ, ਅੱਜ ਹੋਰ ਬੰਦੇ ਲੈ ਕੇ। ਹਾਂ,
ਵਧੀਆ।
ਵਧੀਆ ਤਾਂ ਹੈਗਾ।
ਫਾਇਦਾ ਹੋ ਜੇ ਕਿਸੇ ਦਾ।
ਹੂੰ
ਵੈਸੇ ਮੇਰੇ ਤਾਂ ਐਂ ਆ ਵੀ ਅੱਗੇ ਨਾਲੋਂ ਜਿਵੇਂ ਬੁਰਾ ਹਾਲ ਹੀ ਸੀਗਾ ਬਹੁਤ ਜ਼ਿਆਦਾ ਹੀ।
ਠੀਕ ਆ, ਹੁਣ ਜਾਣੀ ਫਰਕ ਆ।
ਬਹੁਤ ਜ਼ਿਆਦਾ ਫਰਕ ਪਿਆ ਮੈਨੂੰ ਤਾਂ।
ਚਲੋ ਵਧੀਆ।
ਆਪਾਂ ਤਾਂ ਸਭ ਨੂੰ ਹੀ ਕਹਿੰਦੇ ਹਾਂ ਬਹੁਤ ਆਰਾਮ ਆਉਂਦਾ।
ਹਾਂ, ਬਾਕੀ ਬ- ਵਿਸ਼ਵਾਸ ਦੀ ਗੱਲ ਹੁੰਦੀ ਆ, ਯਕੀਨ ਰੱਖ ਕੇ ਚੱਲੇ ਤਾਂ ਫਰਕ ਪੈ ਹੀ ਜਾਂਦਾ ਕੋਈ ਚੀਜ਼ ਆ।
ਹਾਂ, ਵਿਸ਼ਵਾਸ ਆ। ਹਾਂਜੀ। ਮੇਰੇ ਤਾਂ ਐਂ ਆ ਵੀ ਹੁਣ ਜਿਵੇਂ ਮੈਂ ਗੇੜਾ ਵੀ ਕੱਢੇ ਹੁੰਦੀ ਆ, ਤੁਰ ਫਿਰ ਲੈਂਦੀ ਆ।
ਆਹੋ, ਅੱਗੇ ਤਾਂ ਬਹਿ ਗਈ ਸੀ ਤੂੰ, ਅੱਗੇ ਤਾਂ ਜਾਂਦੀ ਨਹੀਂ ਸੀ ਆਥਣੇ ਮੰਮੀ ਉਹਨਾਂ ਨਾਲ ਵੀ।
ਜਮਾਂ ਹੀ ਛੱਡਤਾ ਸੀ ਮੈਂ ਤਾਂ, ਬਾਹਲਾ ਬੁਰਾ ਹਾਲ ਸੀਗਾ।
ਹੂੰ
ਪਾਠ ਕਰਨਾ ਜ਼ਰੂਰੀ ਆ, ਉਹ ਮੈਥੋਂ ਕਰਿਆ ਨਹੀਂ ਗਿਆ ਗਾ। ਜੇ ਉਹ ਪਾਠ ਕਰਾਂ ਤਾਂ ਉਦੋਂ ਮੈਨੂੰ ਲੱਗਦਾ ਛੇਤੀ ਆਰਾਮ ਆਵੇ।
ਪਾਠ, ਹਾਂ ਉਦੋਂ ਨੇ ਦੱਸਿਆ ਵੀ ਪਾਠ ਕਰਿਆ ਕਰੋ ਹਨਾ।
ਹਾਂ, ਪਾਠ ਕਰਿਆ ਜਾਵੇ ਨਾ।
ਹੂੰ
ਬਸ ਮੇਰਾ ਠੀਕ ਹੀ ਨਹੀਂ ਲੱਗਿਆ ਕਰਨ ਦਾ।
ਜਾਂ ਫੇਰ ਵੀ ਫਰਕ ਆ।
ਹਾਂ।
ਦੇਖੀ ਕੰਮ ਨੇ ਅੱਜ ਖੁਸ਼ ਹੋ ਜਾਣਾ ਵੀ ਡੈਡੀ ਆ ਗਿਆ।
ਹੂੰ ਹੂੰ
ਹੂੰ।
ਹੋਰ ਮੈਂ ਡੈਡੀ ਤੂੰ ਗਿਆ ਹੀ ਬਹੁਤ ਟਾਈਮ ਬਾਅਦ ਜਾਣਾ ਅੱਜ ਹਨਾ, ਜਦੋਂ ਦਾ ਬਿਮਾਰ ਹੋਇਆ ਉਦੋਂ ਬਾਅਦ ਗਿਆ ਹੀ ਨਹੀਂ।
ਹੂੰ
ਨਹੀਂ ਮੋਟਰਸਾਈਕਲ ਚੱਕ ਕੇ ਲੈ ਜਾਂਦਾ ਹੁੰਦਾ ਸੀ।
ਸਾਰੀਆਂ ਬਰਾ ਸਾਰੀਆਂ ਬਰਾਗੀਆਂ ਹੋਈਆਂ ਹੁਣ।
ਹੂੰ ਹੂੰ ਦੇਖ ਕੇ ਦੇਖ ਆਉਂਦਾ ਕਿਵੇਂ।
ਹੂੰ, ਸਹੀ ਗੱਲ ਆ।
ਹੂੰ
ਅੱਜ ਬਿੰਦਰ ਵੀ ਕਹਿੰਦੀ ਸੀ ਹਾਂ ਹਾਂ ਡੈਡੀ ਤਾਂ ਆਉਂਦਾ ਹੀ ਨਹੀਂ ਮੇਰੇ ਕੋਲੇ।
ਹੂੰ
ਹੋਰ ਕੀ ਆ, ਮੈਂ ਕਿਹਾ ਆਵਾਂਗੇ ਤੇਰੇ ਕੋਲੇ।
ਹੂੰ
ਆ ਵੇਖ ਲਾ, ਮੀਤਾ ਜਮਾਂ ਬੁੜਾ ਹੋ ਗਿਆ।
ਹਾਂ,
ਲੈ, ਤੂੰ ਬੁੜੀ ਹੋਵੇ ਤੇ ਇਹ ਨਹੀਂ ਬੁੜਾ ਹੋ ਸਕਦਾ।
ਇਹ ਤਾਂ ਮੇਥੋਂ ਵੀ ਵੱਡਾ ਉਮਰ ਦਾ।
ਦੱਸ।
ਤੇ ਫਿਰ ਉਹ ਤੁਰਿਆ ਫਿਰਦਾ ਬੱਕਰੀਆਂ ਚਾਰਦਾ ਤਾਂ ਸੈੱਟ ਪਿਆ ਹਜੇ।
ਹੂੰ
ਆਹ ਇੱਥੋਂ ਡੇਕਾਂ ਹੀ ਵੱਢ ਕੇ ਲੈ ਗਿਆ ਯਾਰ ਕੋਈ।
ਨਾ ਨਾ ਦੇ ਮੈਂਗਲ ਦਾ ਭਾਵੇਂ ਕਿੰਨੇ ਲੈ ਕੇ ਵੱਢ ਕੇ ਲੈ।
ਹੋਰ ਬੰਦਾ ਦੱਸੋ ਕੀ ਕਰੂ, ਹੁਣ ਤਾਂ ਡੇਕਾਂ ਵੀ ਨਹੀਂ ਛੱਡਦੇ ਲੈ।
ਹੂੰ ਆਹ ਦੇ ਲੈ, ਆ ਵੀ ਹੁਣ ਆ ਇਹ।
ਆ ਦੇ ਵਧੀਆ
ਆਹ ਦੇ ਤੈਨੂੰ ਦਿਖਾਉਣਾ, ਦੋ ਤਾਂ ਆਹ ਅੱਗੇ ਨਹੀਂ ਚੱਲਿਓ, ਦੋ ਤੀਜੀ ਆ ਜਿਹੜੇ ਮੋਟੇ ਮੋਟੇ
ਹੂੰ
ਮੋਟਾ।
ਪਰੇ ਸੀ ਵਿਚਾਲਿਆਂ ਵਿਚਾਲਿਆਂ ਲੈ ਗਿਆ, ਥੱਲਿਓਂ ਤੇ ਤਾਂ ਤੋਂ ਬਾਲਣ ਵੱਢ ਕੇ ਸਿੱਟ ਗਿਆ।
ਹਾਂ, ਪੰਜ ਪੰਜ
ਹੂੰ ਹੂੰ
ਇੱਕ ਆਹ ਦੇ ਦੇ ਕਿੰਨੀ ਮੋਟੀ ਸੀ, ਇੱਕ ਆਹ ਦੇ ਅੱਠਵੀਂ ਆਹ ਦੇ
ਛੇ ਹੋ ਗਈਆਂ, ਸੱਤ, ਅੱਠ। ਆਹ ਦੇ ਲਾ, ਮੋਟੀਆਂ ਮੋਟੀਆਂ ਲਗਾਇਆ, ਬਾਲਣ ਸੱਟ ਗਏ।
ਨੌ। ਇਧਰੋਂ ਉਹ ਉਧਰ ਕਾਲੇ ਕੀਆਂ ਵੀ ਲੈ ਗਏ, ਤਿੰਨ ਚਾਰ ਉਹਨਾਂ ਦੀਆਂ ਲੈ ਗਏ, ਬਾਲੀਆਂ ਡੇਕਾਂ ਲੈ ਗਏ ਚਾ ਵੱਢ ਕੇ।
ਹੂੰ ਹੂੰ
ਉਹ ਤਾਂ ਆਰਾਮ ਨਾਲ ਅਗਲੇ ਨੇ ਵੱਢ ਕੇ ਲੱਦ ਕੇ ਲਗਾਏ ਆ।
ਉਹ ਹੈ ਕੋਈ ਭੇਤ ਕੋਈ ਆ ਇਹ। ਉਹ ਕਟਰ ਵੀ ਦੂਜਾ ਵਾ ਜਿਹੜਾ ਮਿੰਟੋ ਮਿੰਟ ਹੀ ਵੱਢ ਦਿੰਦਾ,
ਹੂੰ।
ਹੂੰ
ਵੱਡਾ ਕਟਰ ਆ, ਆਰੀ ਵਾਲੇ ਨਾਲ ਆਰੀ ਨਾਲ ਥੋੜੋ ਵੱਢੇ ਜਾਣਗੇ।
ਹੂੰ
ਕੀ ਦਰਖਤ ਲਾ ਲੂ, ਅਗਲਾ ਤਾਂ ਪਾਲਦਾ ਰਹਿ ਜਾਂਦਾ ਲੈ।
ਹੂੰ
ਆ ਡੇਕਾਂ ਡੁੱਕਾਂ ਜਦੋਂ ਇਹ ਵੀ ਹੋ ਗਈਆਂ, ਮੈਨੂੰ ਲੱਗਦਾ ਇਹ ਵੀ ਚੱਕ ਦੇਣਗੇ। ਮੂੰਹ ਪੈ ਗਿਆ ਹੁਣ ਬੰਦਿਆਂ ਦਾ।
ਹੂੰ
ਉਹ ਬੰਦੇ ਫੜ ਤਾਂ ਲੈਣੇ ਸੀਗੇ, ਭਈਏ ਨੇ ਫੋਨ ਵੀ ਲਾਇਆ ਬੰਦੇ ਨੂੰ ਇੱਕ ਨੂੰ ਵੀ ਬੰਦੇ ਆਏ ਵੇ ਆ, ਰਾਤ ਦੇ ਦੋ ਵਜੇ ਵੱਢਣ ਲੱਗੇ ਵੇ ਸੀ।
ਹੂੰ ਹੂੰ ਅੱਛਾ। ਹੂੰ
ਉਹ ਕਹਿੰਦਾ ਤੂੰ ਪੈ ਜਾ ਉਹੀ, ਕਹਿੰਦਾ ਮਾਰੀ ਜਾਂਦਾ। ਜਦੋਂ ਤੜਕੇ ਨੂੰ ਦੇਖਿਆ ਡੇਕਾਂ ਹੋਰ ਗਾਇਬ ਕਰਕੇ ਚਾਰ ਉਹ।
ਹੂੰ ਹੂੰ
ਹੋਰ
ਹੁਣ ਤਾਂ ਭਈਏ ਵੀ ਨੀ ਪੈਂਦੇ ਖੇਤਾਂ 'ਚ ਡਰਦੇ ਆਹੋ।
ਭਈਏ ਹੁਣ ਅਗਲਾ ਕਹਿੰਦਾ ਆਪਾਂ ਜ਼ਰੂਰੀ ਮਰਨਾ ਵਾ।
ਹੂੰ
ਬਾਹਲੇ ਮਾੜੇ ਹਾਲਾਤ ਹੋ ਗਏ, ਡੇਕਾਂ ਵੀ ਨਹੀਂ ਛੱਡਦੇ ਹੁਣ। ਹੋਰ ਦੱਸੋ, ਬੰਦਾ ਦਰਖਤ ਵੱਲਾਂ ਨੂੰ ਹਟ ਜਾਣਾ ਲੋਕਾਂ ਨੇ ਹੁਣ ਦੇਖੀ ਜਾ। ਅਗਲਾ ਕਹਿੰਦਾ ਪਾਲ ਦੇ ਪੋਹ ਤੇ ਰਹਿ ਜਾਂਦੇ ਆ, ਵੱਢ ਕੇ ਹੋਰ ਕੋਈ ਲੈ ਜਾਂਦਾ। ਆਪਾਂ ਦੇਖੀ ਕੰਮੇ ਨੂੰ ਡਰਾਵਾਂਗੇ। ਮੈਂ ਕਿਹਾ ਬਿੰਦਰ ਤਾਂ ਕਹਿੰਦੀ ਸੀਗੀ ਰਾਮ ਨਹੀਂ ਆਇਆ ਮੈਨੂੰ, ਤੂੰ ਐਵੇਂ ਉਹਨੂੰ ਤੋਰਤਾ ਉੱਥੇ।
ਹੂੰ ਹੂੰ।
ਕਹਿੰਦਾ ਕਹਿੰਦਾ ਨਾ ਮੈਂ ਤਾਂ ਫੋਨ ਕੀਤਾ ਸੀਗਾ ਬਿੰਦਰ ਨੂੰ, ਮੈਂ
ਇਹਨੂੰ ਬਾਹਰ ਨੂੰ ਮਾਰ ਇਹਨੂੰ ਐ ਨਾ ਬਰਾਬਰ ਜਾਂਦੇ। ਅਰੇ ਅੱਗੇ ਤੋਂ ਪਿੱਛੇ ਨਹੀਂ ਤੁਰੀਦਾ।
ਮੈਂ ਤਾਂ ਫੋਨ ਲਾਇਆ ਸੀਗਾ ਬਿੰਦਰ ਨੂੰ, ਤਾਂ ਮੈਂ ਦੱਸਿਆ ਵੀ ਰਾਮ ਆ ਗਿਆ।
ਹੂੰ ਹੂੰ
ਬਿੰਦਰ ਵੀ ਬਾਹਲੀ ਸਕੀਮਾਂ ਨਾ, ਉਹ ਐ ਲੈਣ ਲੱਗੀ ਵੀ ਸੀ, ਉਹ ਹੌਲੀ ਕੁ ਦਿਨੇ ਮੂਹਰ ਤੇ ਜਾ ਕੇ ਮੂਹਰੇ ਖੜ ਗਈ।
ਹੂੰ
ਵੀ
ਹੂੰ
ਉਹ ਕਹਿੰਦੀ ਮੈਂ ਦੇਖਦੀ ਆ ਵੀ ਦੁੱਖ ਤਾਂ ਨਹੀਂ ਲਾਉਂਦਾ ਭਾਈ।
ਦੇਖਦੀ ਆਂ ਵੀ
ਕਹਿੰਦੀ ਜੇ ਦੁੱਖ ਲਾਉਂਦਾ ਹੁੰਦਾ ਮੈਂ ਪਵਾਉਣਾ ਹੀ ਨਹੀਂ ਸੀ ਛੱਲੇ।
ਹੂੰ
ਲਾ ਦੱਸ
ਹੂੰ
ਮੈਂ ਕਿਹਾ ਹੱਦ ਹੋ ਗਈ, ਬਾਹਲਾ ਡਰਦੀ ਆ।
ਹੂੰ
ਪਰ ਸਕੀਮ ਲਾ ਕੇ ਨੰਬਰ ਲਵਾ ਗਈ ਪਹਿਲਾਂ ਹੀ, ਇਕੱਠ ਬਹੁਤ ਸੀ।
ਹੂੰ
ਹੌਲੀ ਕਿਤੇ ਨੇ ਵਿੱਚ ਘੁਸ ਕੇ ਮੂਹਰੇ ਦੀ ਲੰਘ ਗਈ, ਇਹ ਤਾਂ ਖੜੀਆਂ ਰਹਿ ਗਈਆਂ ਉੱਥੇ।
ਵੀ ਜੇ ਤਾਂ ਜੇ ਬਈ
ਹੂੰ
ਹੋਰ
ਜੇ ਕਿਸੇ ਨੇ ਚੀਕ ਮਾਰੀ ਫੇਰ ਨਹੀਂ ਮੈਂ ਪਵਾਉਣਾ।
ਆ ਚੀਕ ਥੋੜੋ
ਲੈ,
ਹੂੰ
ਮਾਰਨੀ, ਉਹਨਾਂ ਘੁੱਟ ਦੇਣਾ ਪਾ ਕੇ ਚੱਲ।
ਹੂੰ
ਅੱਜ ਇਕੱਠ ਵੀ ਬਹੁਤ ਸੀ।
ਇਕੱਠ ਬਹੁਤ ਸੀ ਅੱਜ।
ਹੂੰ
ਸਾਲੀ ਦੇ ਘਰ ਦੇ ਮੂਹਰ ਤੇ ਜਾਣਾ, ਤੇਰੇ ਪਿਓ ਦੀ ਸਾਲੀ ਹੈ।
ਨਾ ਕਹਿੰਦੇ ਮਿਲਾ ਕੇ ਤਾਂ ਲੈ ਕੇ ਨਹੀਂ ਗਏ।
ਹੂੰ ਹੂੰ ਹੂੰ
ਨਾ ਹੁਣ ਮੁੜਾਵਾਂ ਵੀ।
ਕਿ ਨਹੀਂ ਡੈਡੀ?
ਹੂੰ ਹੂੰ।
ਹਾਂ, ਉਹੀ ਸਾਲੀ ਸਾਲੀ ਕਹਿ ਦਿੰਦੀ ਆ ਤੂੰ ਵੀ ਬਸ ਸ਼ੀਲਡ ਨੂੰ ਮਲਾ ਕੇ ਤਾਂ ਲੈ ਕੇ ਨਹੀਂ ਗਈ ਕਦੇ।
ਹੂੰ।
ਆਓ ਆ ਗਿਆ ਘਰ, ਆਓ ਘਰ ਆ ਗਿਆ ਉਹਨਾਂ ਦਾ।
ਹੂੰ।
ਆਹ ਤੇ ਮਰੀਜ਼ ਕਿਉਂ ਸੱਚ ਲੈ ਡੈਡੀ ਨੂੰ ਪਤਾ ਤੈਨੂੰ ਇਹਨਾਂ ਦੀ ਮੱਝ ਸੂਈ ਆ, ਕੱਟੀ ਦਿੱਤੀ ਆ।
ਅੱਛਾ।
ਉਹ ਤੇ ਬੈਠੀ।
ਹੂੰ।
ਹਾਂ, ਹੋਰ ਰਾਣੋ ਇਹਨਾਂ ਦੀ। ਲੈ ਫੋਨ ਦਾ ਇਹ ਵੀ ਨਹੀਂ ਖੜਾ ਛੱਡਦੀ, ਫੋਨ ਦੇਖੀ ਜਾਂਦੀ ਹੈ।